ਬਠਿੰਡਾ ਦੇ ਮਾਡਲ ਟਾਊਨ ਦੇ ਵਿੱਚ ਸਥਿਤ ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਪੜ੍ਹਦੀ ਇੱਕ ਵਿਦਿਆਰਥਣ ਦੇ ਵੱਲੋਂ ਆਪਣੇ ਹੀ ਪ੍ਰੋਫੈਸਰ ਦੇ ਉੱਪਰ ਲਗਾਏ ਗਏ ਗਲਤ ਸ਼ਬਦਾਵਲੀ ਭਰੇ ਮੈਸੇਜ ਭੇਜਣ ਦੇ ਦੋਸ਼ ਮਾਮਲਾ ਪਹੁੰਚਿਆ ਪੁਲਿਸ ਕੋਲ। ਜਾਣਕਾਰੀ ਮੁਤਾਬਿਕ ਬਠਿੰਡਾ ਦੇ ਮਾਡਲ ਟਾਊਨ ਦੇ ਵਿੱਚ ਸਥਿਤ ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਅੱਜ ਸਮੇਂ ਹੰਗਾਮਾ ਹੋ ਗਿਆ, ਜਦੋਂ ਇੱਕ ਵਿਦਿਆਰਥਣ ਦੇ ਪਰਿਵਾਰਕ ਮੈਂਬਰ ਇੰਸਟੀਚਿਊਟ ਦੇ ਅੰਦਰ ਪਹੁੰਚ ਗਏ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਇੱਥੇ ਪੜ੍ਹਾਉਣ ਵਾਲੇ ਇੱਕ ਪ੍ਰੋਫੈਸਰ ਦੇ ਵੱਲੋਂ ਉਸ ਨੇ ਦੀ ਲੜਕੀ ਨੂੰ ਗਲਤ ਮੈਸੇਜ ਭੇਜੇ ਜਾਂਦੇ ਹਨ, ਜਿਸ ਤੋਂ ਬਾਅਦ ਇੰਸਟੀਚਿਊਟ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਪ੍ਰਭਾਵ ਤੋਂ ਉਕਤ ਪ੍ਰੋਫੈਸਰ ਦੀਆਂ ਸੇਵਾਵਾਂ ਤੋਂ ਉਸ ਨੂੰ ਹਟਾ ਦਿੱਤਾ ਗਿਆ ਹੈ ਅਤੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਵੀ ਦਿੱਤੀ ਗਈ ਹੈ। ਅਤੇ ਥਾਣਾ ਸਿਵਲ ਲਾਈਨ ਦੇ ਮੁੱਖ ਅਫਸਰ ਦਾ ਕਹਿਣਾ ਹੈ ਕਿ ਉਹਨਾਂ ਕੋਲ ਇੱਕ ਰਿਟਨ ਕੰਪਲੇਂਟ ਆਈ ਹੈ ਤੇ ਉਸ ਆਧਾਰ ਤੇ ਜੋ ਵੀ ਕਾਰਵਾਈ ਹੋਵੇਗੀ, ਉਸ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਬ੍ਰਦਰ, ਇਹ ਐਲਨ ਇੰਸਟੀਚਿਊਟ ਹੈ, ਮਾਡਲ ਟਾਊਨ ਫੇਸ 1 ਬਠਿੰਡਾ ਬ੍ਰਾਂਚ ਹੈ ਐਲਨ ਦੀ। ਇੱਥੇ ਬੱਚੇ ਪੜ੍ਹਦੇ ਆ, ਮੇਰੀ ਬੇਟੀ ਪੜ੍ਹਦੀ ਹੈਗੀ ਹੈ ਮੈਡੀਕਲ ਦੇ ਵਿੱਚ। ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕੁਮਾਵਤ, ਉਹ ਬੱਚਿਆਂ ਨੂੰ ਚੈਟ ਰਾਤ ਨੂੰ ਕਰਕੇ, ਗਲਤ ਚੈਟ ਕਰਕੇ ਪਰੇਸ਼ਾਨ ਕਰਦਾ ਹੈ। ਮੇਰੀ ਬੇਟੀ ਇੱਥੇ ਪੜ੍ਹਦੀ ਹੈ, ਪਤਾ ਨਹੀਂ ਕਿੱਥੋਂ ਉਹਨੇ ਬੇਟੀ ਦੀ ਆਈਡੀ ਲਿੱਤੀ, ਉਹਨੇ ਚੈਟ ਸਟਾਰਟ ਕੀਤੀ, ਬੇਟੀ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਬੇਟੀ ਮੇਰੀ ਡਿਪਰੈਸ਼ਨ 'ਚ ਹੈ, ਇੱਕ ਹਫ਼ਤੇ ਤੋਂ ਉਹ ਪਰੇਸ਼ਾਨ ਚੱਲ ਰਹੀ ਹੈ। ਅੱਜ ਮੈਨੂੰ ਪਤਾ ਲੱਗਿਆ ਕਿ ਕੀ ਗੱਲ ਹੈ, ਬੇਟੀ ਨੇ ਦੱਸਿਆ ਸਾਰਾ ਕੁਝ, ਇੱਥੇ ਆਹ ਚੈਟ ਕਿਸ ਤਰ੍ਹਾਂ ਟੀਚਰ ਕਰ ਰਿਹਾ। ਇੱਕ ਹਫ਼ਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀਗੀ, ਸਰ ਆਹ ਤੁਸੀਂ ਚੈਟ ਕੀਤੀ ਹੈ ਜੋ ਵੀ ਮੇਰਾ ਉਰੇ WhatsApp ਤੇ ਚੱਲ ਰਿਹਾ। ਤਾਂ ਉਹ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ, ਬੇਟੀ ਨੂੰ, ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ ਤੇ ਮੈਂ ਤਾਂ ਚੈਟ ਰਾਤ ਨੂੰ ਬੱਚਿਆਂ ਨਾਲ ਕਰਦਾ। ਪਰ ਮੇਰੀ ਬੇਟੀ ਨਾਲ ਇਹਨੇ ਰਾਤ ਨੂੰ, ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ, ਮੈਡੀਕਲ ਦੀ ਪੜ੍ਹਾਈ ਕਰਦੀ ਸੀ, ਪਿਛਲੇ ਇੱਕ ਹਫ਼ਤੇ ਤੋਂ ਪਰੇਸ਼ਾਨ ਚੱਲ ਰਹੀ ਹੈ।
ਗਲਤ ਮੈਸੇਜ ਪਾਉਂਦਾ, ਚੈਟ ਕਰਨ ਦਾ ਮਕਸਦ?
ਚੈਟ ਕਰਦਾ ਜੀ। ਮੇਰੀ ਬੇਟੀ ਨੇ ਕਿਹਾ, ਉਹਨੂੰ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਮੇਰੀ ਬੇਟੀ, ਉਹ ਕਹਿੰਦਾ ਕਿੱਥੇ ਮਿਲਦੀ ਹੈ? ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ ਇੰਸਟੀਚਿਊਟ ਹੀ ਪੜ੍ਹਦੀ ਹਾਂ, ਇੰਸਟੀਚਿਊਟ ਹੀ ਹੁੰਦੀ ਹੈ। ਨਹੀਂ, ਉਹ ਕਹਿੰਦੇ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਬਾਹਰ ਮਿਲਣ ਲਈ ਪੁੱਛ ਰਿਹਾ ਉਹਨੂੰ ਬਾਰ-ਬਾਰ, ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਜੋ ਵੀ ਚੈਟ।
ਕੋਈ ਸ਼ਿਕਾਇਤ ਕੀਤੀ ਇੰਸਟੀਚਿਊਟ ਦੇ ਓਨਰ ਨੂੰ? ਕੋਈ ਗੱਲਬਾਤ ਹੋਈ ਹੈ ਤੁਹਾਡੀ?
ਇੰਸਟੀਚਿਊਟ ਦੇ ਓਨਰ ਨੂੰ ਅਸੀਂ ਉਰੇ ਇੰਸਟੀਚਿਊਟ ਹੈੱਡ ਨੂੰ ਮਿਲੇ ਹੈਗੇ ਆ। ਉਹਨਾਂ ਨੇ ਉਸ ਟੀਚਰ ਨੂੰ ਅੰਦਰ ਕਿਸੇ ਕਮਰੇ 'ਚ ਲੁਕੋਤਾ ਹੈ, ਉਹਨਾਂ ਦਾ ਮਿਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਵੀ ਇਹ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ, ਟੇਬਲ ਤੇ ਗੱਲ ਕਰ ਲਓ, ਤੁਸੀਂ ਓਪਨਲੀ ਗੱਲ ਨਾ ਕਰੋ, ਤੁਸੀਂ ਪੁਲਿਸ 'ਚ ਨਾ ਜਾਓ, ਤੁਸੀਂ ਮੀਡੀਆ ਨਾ ਕਰੋ। ਕਿਉਂ?
ਇਹ ਮਾਮਲੇ 'ਚ ਕੀ ਹੋਇਆ ਕਿ ਸਾਨੂੰ ਵੀ ਸਵੇਰੇ ਹੀ ਪਤਾ ਲੱਗਿਆ, ਜਦੋਂ ਬੱਚੇ ਦੇ ਉਹ ਪੇਰੈਂਟਸ ਆਏ ਤੇ ਆ ਕੇ ਸਿੱਧਾ ਇੰਸਟੀਚਿਊਟ ਐਂਟਰ ਕੀਤਾ ਤੇ ਸਾਡੇ ਟੀਚਰ ਨਾਲ ਹੱਥਾਪਾਈ ਕੀਤੀ ਉਹਨਾਂ ਨੇ। ਉਦੋਂ ਬਾਅਦ ਜਦੋਂ ਸਾਨੂੰ ਇਹ ਪਤਾ ਲੱਗਿਆ ਵੀ ਹੱਥਾਪਾਈ ਹੋ ਰਹੀ ਹੈ ਤੇ ਅਸੀਂ ਗਏ ਮੌਕੇ ਤੇ, ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਪਤਾ ਨਹੀਂ ਲੱਗਿਆ ਵੀ ਕਾਹਦੇ ਬਾਰੇ ਹੱਥਾਪਾਈ ਹੋ ਰਹੀ ਹੈ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਮੇਰੀ ਬੇਟੀ ਨੂੰ ਇਹਨਾਂ ਨੇ ਐਸਐਮਐਸ ਕੀਤੇ ਹੈ ਜਾਂ ਮੈਸੇਜ ਕੀਤੇ ਹੈ, ਤੇ ਉਹ ਮੈਸੇਜ ਕੀ ਕੀਤਾ ਹੈ, ਕੀ ਨਹੀਂ ਕੀਤਾ, ਸਾਡੀ ਨੌਲੇਜ 'ਚ ਨਹੀਂ ਸੀਗਾ, ਨਾ ਹੀ ਮਾਂ-ਬਾਪ ਨੇ ਸਾਡੀ ਨੌਲੇਜ 'ਚ ਕੋਈ ਗੱਲ ਲਿਆਂਦੀ। ਅਸੀਂ ਇਸ ਬਾਰੇ ਜ਼ੀਰੋ ਟੋਲਰੈਂਸ ਰੱਖਦੇ ਹਾਂ। ਅਸੀਂ ਇਮੀਡੀਏਟਲੀ ਉਸ ਬੰਦੇ ਨੂੰ, ਅਸੀਂ ਟੀਚਰ ਨੂੰ ਟਰਮੀਨੇਟ ਕਰਤਾ। ਟਿਲ ਡੇਟ ਇਹ ਮਾਮਲਾ ਜਿਹੜਾ ਹੈਗਾ ਹੁਣ ਪੁਲਿਸ ਕੋਲ ਹੈ, ਜੋ ਵੀ ਹੋਊਗੀ ਕਾਰਵਾਈ ਅੱਗੇ ਬਣਦੀ ਪੁਲਿਸ ਕਾਰਵਾਈ ਹੋਊਗੀ।
ਸਰ, ਕੀ ਨਾਮ ਸੀ ਪ੍ਰੋਫੈਸਰ ਦਾ? ਕੀ ਚੀਜ਼ ਪੜ੍ਹਾਉਂਦੇ ਸੀ ਜੀ ਉਹ?
ਉਹ ਫਿਜ਼ਿਕਸ ਪੜ੍ਹਾਉਂਦੇ ਸੀ, ਉਹਨਾਂ ਦਾ ਨਾਮ ਰਾਹੁਲ ਵਰਮਾ ਸਰ ਹੈ।
ਕਿੱਥੋਂ ਰਹਿਣ ਵਾਲੇ ਸੀ?
ਉਹ ਰਾਜਸਥਾਨ ਦੇ ਰਹਿਣ ਵਾਲੇ ਹੈ।
ਜੇ ਆਪਣੀ ਇੰਸਟੀਚਿਊਟ ਦੀ ਗੱਲ ਕਰੀਏ ਤਾਂ ਕੀ ਨਾਮ ਹੈ ਜੀ?
ਇੰਸਟੀਚਿਊਟ ਦਾ ਨਾਮ ਐਲਨ ਇੰਸਟੀਚਿਊਟ ਹੈ।
ਜੀ, ਤੇ ਸਰ, ਕਿੰਨੇ ਸਾਲਾਂ ਤੋਂ ਚੱਲ ਰਿਹਾ ਜੀ ਇਹ ਆਪਣਾ ਤੁਹਾਡਾ?
ਐਲਨ ਬਠਿੰਡਾ ਜਿਹੜਾ ਹੈਗਾ ਇਹ ਸਾਡਾ ਦੂਸਰਾ ਸਾਲ ਹੈ। ਵੈਸੇ ਇਹ 1988 ਦਾ ਹੈ।
ਜੀ, ਪਹਿਲਾਂ ਕਦੇ ਕੋਈ ਦਿੱਕਤ ਹੋਈ ਜੀ?
ਨਹੀਂ, ਪਹਿਲਾਂ ਕੋਈ ਦਿੱਕਤ ਨਹੀਂ ਆਈ। ਇਹ ਵੀ ਜਦੋਂ ਮਾਮਲਾ ਸਾਡੇ ਸਾਹਮਣੇ ਆਇਆ, ਅਸੀਂ ਇਮੀਡੀਏਟ ਐਕਸ਼ਨ ਲਿਆ। ਅਸੀਂ ਇਮੀਡੀਏਟਲੀ ਆਪਦੇ ਵੱਲੋਂ ਟਰਮੀਨੇਸ਼ਨ ਉਹਨੂੰ ਪਾਤਾ ਹੈ, ਤੇ ਬਾਕੀ ਪੁਲਿਸ ਕਾਰਵਾਈ ਜਿਹੜੀ ਹੋਊਗੀ ਉਹਦੇ ਨਾਲ ਅਸੀਂ ਖੜੇ ਹਾਂ।
ਤੁਸੀਂ ਪੁਲਿਸ ਦੇ ਸਹਿਯੋਗ ਦੋਗੇ ਪੂਰਾ ਜੀ?
ਨਹੀਂ, ਬਿਲਕੁਲ ਬਿਲਕੁਲ, ਪੂਰਾ ਸਹਿਯੋਗ ਹੈ ਜੀ, ਪੂਰਾ।
ਕਿੰਨੇ ਚਿਰ ਤੋਂ ਪੜ੍ਹਾ ਰਹੇ ਸੀ ਉਹ ਜਿਹੜੇ ਪ੍ਰੋਫੈਸਰ ਸੀ?
ਸਾਡੇ ਕੋਲ ਸਾਡਾ ਦੂਜਾ ਸਾਲ ਹੈ ਤੇ ਵੈਸੇ ਉਹਨਾਂ ਦਾ ਐਕਸਪੀਰੀਅੰਸ ਹੈਗਾ 4-5 ਸਾਲ ਦਾ।
ਓਪਨਿੰਗ ਟਾਈਮ ਕੀ ਤੁਹਾਡਾ?
ਹਾਂਜੀ।
ਇਹ ਰਕੇਸ਼ ਕੁਮਾਰ ਗੁਪਤਾ ਜੀ ਵੱਲੋਂ ਸਾਡੇ ਕੋਲੇ ਕੰਪਲੇਂਟ ਆਈ ਹੈ ਵੀ ਉਹਨਾਂ ਦੀ ਜਿਹੜੀ ਹੈ ਲੜਕੀ ਆ, ਐਲਨ ਇੰਸਟੀਚਿਊਟ ਹੈ ਜਿਹੜਾ ਮਾਡਲ ਟਾਊਨ ਫੇਸ 1 'ਚ ਪੜ੍ਹਦੀ ਸੀ, ਤੇ ਉੱਥੇ ਕੋਈ ਪ੍ਰੋਫੈਸਰ ਹੈ ਜਿਹੜਾ ਉਹਨਾਂ ਦੀ ਲੜਕੀ ਨੂੰ ਮੈਸੇਜ ਕਰ ਰਿਹਾ ਸੀ, ਤੇ ਉਸ ਤੇ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਵੈਰੀਫਾਈ ਕਰਕੇ ਜੋ ਐਜ਼ ਪਰ ਲਾਅ ਉਹ ਕਾਰਵਾਈ ਕਰ ਰਹੇ ਹਾਂ।
ਕਿਸ ਤਰ੍ਹਾਂ ਦੀ ਤੁਸੀਂ ਜਾਂਚ ਪੜਤਾਲ ਕੀਤੀ ਹੈ?
ਅਸੀਂ ਅਜੇ ਜਿਹੜੇ ਹੈਗੇ ਉਹਨਾਂ ਨੇ ਸਾਨੂੰ ਹਜੇ ਜਿਹੜਾ ਹੈਗਾ ਐਵੀਡੈਂਸ ਵਗੈਰਾ ਦਿੱਤੇ ਨਹੀਂ, ਕੰਪਲੇਂਟ ਸਿਰਫ ਦਿੱਤੀ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਕੋਈ ਜਿਹੜਾ ਕੋਈ ਐਵੀਡੈਂਸ ਹੈ, ਚੈਟ ਵਗੈਰਾ, ਉਹ ਸਾਨੂੰ ਦੇਣਗੇ, ਉਹਦੇ ਮੁਤਾਬਕ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਕੋਈ ਉੱਥੇ ਅੱਜ ਉੱਥੇ ਕੁੱਟਮਾਰ ਵੀ ਹੋਈ ਹੈ ਜੀ? ਪਰਿਵਾਰ ਵਾਲਿਆਂ ਤਰਫੋਂ ਪ੍ਰੋਫੈਸਰ ਨਾਲ ਕੁੱਟਮਾਰ ਕੀਤੀ ਹੋਈ?
ਇਸ ਸੰਬੰਧੀ ਸਾਡੇ ਕੋਲੇ ਕੋਈ ਹਜੇ ਕੰਪਲੇਂਟ ਨਹੀਂ ਆਈ ਵੀ ਕੁੱਟਮਾਰ ਦੀ ਸੰਬੰਧੀ ਕੋਈ ਹਜੇ ਜਿਹੜਾ ਥਾਣੇ ਕੰਪਲੇਂਟ ਸਾਨੂੰ ਜਿਹੜੀ ਹੈਗੀ ਹੈ ਇੰਟੀਮੇਸ਼ਨ ਨਹੀਂ ਹੈ।
ਸੀਸੀਟੀਵੀ ਫੁਟੇਜ ਵੀ ਇੱਕ ਵਾਇਰਲ ਹੋ ਰਹੀ ਹੈ ਸਰ, ਉਸ ਤੇ ਵੀ ਕੋਈ ਕੀਤਾ ਜਾਵੇ ਐਕਸ਼ਨ?
ਫੁਟੇਜ ਜਿਹੜੀ ਹੈਗੀ ਹੈ ਜੇ ਕੋਈ ਵਾਇਰਲ ਚੈੱਕ ਕਰਕੇ ਜਿਹੜੀ ਉਹ ਤੇ ਬਣਦੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਇਸ ਸੰਬੰਧ ਵਿੱਚ ਵੀ ਤੁਸੀਂ ਟੀਮਾਂ ਭੇਜੀਆਂ ਸੀ ਇੰਸਟੀਚਿਊਟ ਦੇ ਵਿੱਚ ਜਾਂਚ ਕਰਨ ਵਾਸਤੇ ਜੀ?
ਸਾਨੂੰ ਕਾਲ ਆਈ ਸੀ ਕਿ ਜਿਹੜਾ ਸਾਡੇ ਮੌਕੇ ਤੇ ਪੀਸੀਆਰ ਗਈ ਸੀ, ਤੇ ਉਸ ਤੋਂ ਬਾਅਦ ਸਾਡੇ ਜਿਹੜੇ ਡਿਊਟੀ ਅਫਸਰ ਹੈਗੇ ਏਐਸਆਈ ਸੁਖਦਰਸ਼ਨ, ਉਹ ਵੀ ਜਿਹੜਾ ਮੌਕੇ ਤੇ ਜਿਹੜਾ ਹੈਗਾ ਗਏ ਸੀਗੇ ਉੱਥੇ।
ਤੇ ਸਰ, ਜਿਸ ਪ੍ਰੋਫੈਸਰ ਤੇ ਐਲੀਗੇਸ਼ਨ ਲਾਏ, ਉਹਨਾਂ ਨੂੰ ਬੁਲਾਇਆ ਗਿਆ ਜਾਂ ਉਹਨਾਂ ਦੇ ਐਮਡੀ ਨੂੰ ਬੁਲਾਇਆ ਗਿਆ ਜੀ?
ਹਾਂਜੀ, ਜਿਹੜੇ ਉਹ ਪ੍ਰੋਫੈਸਰ ਆ ਉਹਨਾਂ ਨੂੰ ਵੀ ਅਸੀਂ ਬੁਲਾਇਆ ਹੋਇਆ ਹੈਗਾ, ਤੇ ਜੋ ਇਹਦੀ ਪੜਤਾਲ ਬਣ ਕੇ ਜੋ ਐਜ਼ ਪਰ ਲਾਅ ਜੋ ਵੀ ਕਾਰਵਾਈ ਬਣੂਗੀ ਉਹਦੇ ਮੁਤਾਬਕ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਫਿਲਹਾਲ ਸਟੇਟਮੈਂਟ ਲਿਖਾਈ ਹੈ ਪਰਿਵਾਰਕ ਮੈਂਬਰ ਨੇ?
ਹਜੇ ਸਿਰਫ ਸਾਨੂੰ ਇੱਕ ਕੰਪਲੇਂਟ ਆਈ ਹੈ ਜਿਹੜੇ ਫਾਦਰ ਵੱਲੋਂ, ਬਾਕੀ ਅਸੀਂ ਜਿਹੜੀ ਹੈ ਪੜਤਾਲ ਕਰ ਰਹੇ ਹਾਂ, ਜੋ ਪੜਤਾਲ ਕਰਕੇ ਜੋ ਵੀ ਕਾਰਵਾਈ ਬਣੂਗੀ ਉਹ ਅਮਲ 'ਚ ਲਿਆਂਦੀ ਜਾਵੇ।